ਚਲੋ ਜੀ, Gora Tile ਨੇ ਟਾਈਲਾਂ ਦੇ ਰੇਟਾਂ 'ਚ ਰਿਕਾਰਡ ਤੋੜ ਦਿਆ। ਜੇਕਰ ਆਪਾਂ ਸਟਾਕ ਦੀ ਗੱਲ ਕਰ ਲਈਏ, ਭਾਵੇਂ ਟਰੱਕ ਭਰ ਭਰ ਕੇ ਲੈ ਜਾਓ। ਆਹ ਦੇਖੋ, ਜਿਹੜੀ ਦੋ ਬਾਈ ਚਾਰ ਦੀ ਟਾਈਲ ਆ, ਬਾਜ਼ਾਰ ਦੇ ਵਿੱਚ ਅੱਸੀ ਰੁਪਏ ਫੁੱਟ, Gora Tile ਤੋਂ ਲੈ ਜਾਓ ਸਿਰਫ ਪੰਤਾਲੀ ਰੁਪਏ ਫੁੱਟ ਦੇ ਵਿੱਚ।
ਉਹ ਨਹੀਂ ਨਹੀਂ ਸਰ, ਨਹੀਂ ਨਹੀਂ ਨਹੀਂ, ਤੁਸੀਂ ਗਲਤ ਕਰ ਰਹੇ ਹੋ ਜੀ, ਪੰਤਾਲੀ ਰੁਪਏ ਨਹੀਂ ਹੈਗਾ ਇਹਦਾ।
ਬਾਈ ਜੀ ਪੰਜਾਹ ਰੁਪਏ ਕਰ ਦਿਓ।
ਉਹ ਨਹੀਂ ਨਹੀਂ ਸਰ, ਤੁਸੀਂ ਹਾਲੇ ਵੀ ਗਲਤ ਕਹਿ ਰਹੇ ਹੋ। ਇਹ ਦਿੱਤਾ ਤੁਹਾਨੂੰ ਪੱਚੀ ਰੁਪਏ ਫੁੱਟ ਦੇ ਵਿੱਚ ਜੀ।
ਭਾਈ ਜੀ ਠੀਕ ਹੋ ਤੁਸੀਂ? ਲਓ ਜੀ, Gora Tile ਨੇ ਲੋਟਰੀਆਂ ਲਾਤੀਆਂ, ਲੋਟਰੀਆਂ।
ਦੇਖੋ,
ਦੇਖੋ, ਜਿਹੜਾ ਮਰਜ਼ੀ ਰੰਗ ਲੈ ਜਾਓ। ਓਏ ਆਹ ਵੀ ਰੰਗ ਲੈ ਜਾਓ, ਆਹ ਵੀ ਰੰਗ ਲੈ ਜਾਓ। ਅੱਸੀ ਅੱਸੀ ਰੁਪਏ ਫੁੱਟ ਵਾਲੀਆਂ ਟਾਈਲਾਂ ਕਰਤੀਆਂ ਸਿਰਫ ਪੱਚੀ ਰੁਪਏ ਸਕੁਅਰ ਫੁੱਟ 'ਚ। ਸਾਈਜ਼ ਚੈੱਕ ਕਰ ਲਓ, ਦੋ ਬਾਈ ਚਾਰ ਦਾ ਸਾਈਜ਼।
ਬਹੁਤ ਵੱਡੀਆਂ ਵੱਡੀਆਂ ਆਫਰਾਂ ਚੱਲ ਰਹੀਆਂ ਜੀ ਦੋ ਬਾਈ ਚਾਰ ਤੇ।
ਬਈ ਦੇਖੋ, ਮੈਂ ਤਾਂ ਆਪ ਖੁਦ ਹੈਰਾਨ ਹੋ ਗਿਆ। ਆਹ ਦੇਖੋ, ਇੱਥੇ ਇੱਕ ਰੰਗ ਨਹੀਂ, ਦੋ ਰੰਗ ਨਹੀਂ, ਬਹੁਤ ਤਰ੍ਹਾਂ ਦੇ ਰੰਗ, ਬਹੁਤ ਤਰ੍ਹਾਂ ਦੇ ਡਿਜ਼ਾਈਨ। ਇਹ ਪੂਰੇ ਇੰਡੀਆ ਦੀ ਸਭ ਤੋਂ ਵੱਡੀ ਐਕਸਕਲੂਸਿਵ ਆਫਰ ਆ। ਹੁਣ ਹੋਰ ਸ਼ਹਿਰਾਂ 'ਚ ਜਾ ਕੇ, ਸ਼ੋਰੂਮਾਂ ਜਾ ਕੇ ਆਪਣੀਆਂ ਲੁੱਟਾਂ ਨਾ ਕਰਾਓ। ਭਾਵੇਂ ਦੋ ਮਰਲੇ ਦਾ ਘਰ ਆ, ਪੰਜ ਮਰਲੇ ਦਾ ਘਰ ਆ, ਵੀਹ ਮਰਲੇ ਦੀ ਕੋਠੀ ਆ, ਲੈ ਜਾਓ। ਪੂਰੇ ਇੰਡੀਆ 'ਚ ਰੇਟ ਨਹੀਂ ਮਿਲਣੇ। ਬਾਈ ਜੀ ਕਿੱਥੋਂ ਆਏ ਹੋ ਤੇ ਕਿੱਥੇ ਲੈ ਕੇ ਚੱਲੇ ਹੋ?
ਕਿੱਥੋਂ
ਹਾਂਜੀ, ਮੈਂ ਫਗਵਾੜੇ ਤੋਂ ਆਇਆ ਜੀ, ਮੈਂ ਹੋਟਲ ਬਣਾ ਰਿਹਾ ਉੱਥੇ। ਜਦੋਂ ਮੈਨੂੰ Gora Tile ਤੋਂ ਰੇਟਾਂ ਦਾ ਪਤਾ ਲੱਗਿਆ, ਮੈਨੂੰ ਪਹਿਲਾਂ ਯਕੀਨ ਨਹੀਂ ਹੋਇਆ। ਜਦੋਂ ਮੈਂ ਇੱਥੇ ਆ ਕੇ ਦੇਖਿਆ, ਦੋ ਬਾਈ ਚਾਰ ਦਾ ਮੈਨੂੰ ਪੱਚੀ ਰੁਪਏ ਰੇਟ ਫੁੱਟ ਮਿਲ ਰਿਹਾ ਤੇ ਬਾਈ ਜੀ ਮੇਰਾ ਦੋ ਲੱਖ ਰੁਪਏ ਦਾ ਫਾਇਦਾ ਹੋ ਗਿਆ। ਮੈਂ ਟਰੱਕ ਭਰਾ ਕੇ ਚੱਲਿਆ, ਇੱਕ ਟਰੱਕ ਗੱਡੀ ਪਿੱਛੇ ਆ ਰਹੀ ਹੈ।
ਬਾਈ ਜੀ ਟਰੱਕ ਹੀ ਭਰ ਲਿਆ ਤੁਸੀਂ, ਇੰਨਾ ਜ਼ਿਆਦਾ ਸਟਾਕ ਲੈ ਚੱਲੇ ਹੋ। ਇੱਕ ਲੱਖ ਇਕਿਆਸੀ ਹਜ਼ਾਰ ਫੋਲੋਅਰ, ਤੇਰਾਂ ਸੌ ਤਿੰਨ ਪੋਸਟਾਂ, Gora Tile ਦੀ ਫੋਟੋ ਲੱਗੀ, ਇਹਨੂੰ ਫੋਲੋ ਕਰ ਲਓ ਤਾਂ ਜੋ ਕਿ ਰੋਜ਼ ਦੀ ਨਵੀਂ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਇੱਧਰ ਵੀ ਤੁਸੀਂ ਚੈੱਕ ਕਰ ਲਓ, ਤੁਸੀਂ ਸਾਰੀ ਵੈਰਾਈਟੀ ਲੈਣੀ ਆ, ਸਾਈਜ਼ ਸਾਰੇ ਲੈਣੇ ਆ, ਚਾਹੇ ਤੁਸੀਂ ਅਸੈਸਰੀ ਦਾ ਸਮਾਨ ਲੈਣਾ, ਮਟੀਰੀਅਲ ਲੈਣਾ, ਉਹ ਵੀ ਤੁਹਾਨੂੰ ਮਿਲ ਜਾਂਦਾ। ਦੂਰ ਦੂਰ ਤੱਕ ਗੋਡਾਊਨ ਦਿਖਾ ਦਿਓ, ਹਰ ਥਾਂ ਦੇ ਉੱਤੇ Gora Tile, Gora Tile, Gora Tile ਹੋਈ ਪਈ ਆ। ਬਾਈ ਜੀ ਕਿੱਥੇ ਜਾ ਰਹੇ ਟਰੱਕ ਲੈ ਕੇ ਤੁਸੀਂ?
ਇਹ ਬਾਈ ਜੀ ਅਬੋਹਰ ਜਾ ਰਿਹਾ ਜੀ।
ਅੱਛਾ, ਅਬੋਹਰ ਤੋਂ ਆਏ ਹੋ।
ਹਾਂਜੀ ਹਾਂਜੀ
ਬਾਈ ਜੀ ਅਬੋਹਰ ਇੰਨੀ ਦੂਰ ਆ, ਸਾਰੇ ਸ਼ਹਿਰ ਛੱਡਤੇ ਤੁਸੀਂ, ਸਾਰੀਆਂ ਸਟੇਟਾਂ ਛੱਡਤੀਆਂ, Rampura Phul Gora Tile ਤੇ ਕਿਉਂ?
ਜੀ ਬਾਈ ਜੀ ਦੋ ਬਾਈ ਜੀ ਪਹਿਲੀ ਗੱਲ ਤਾਂ ਕੁਆਲਿਟੀ ਬਹੁਤ ਵਧੀਆ ਜੀ, ਠੀਕ ਹੈ ਜੀ। ਪਹਿਲਾਂ ਵੀ ਦੋ ਕੋਠੀਆਂ ਦਾ ਸਮਾਨ ਗਿਆ, ਮੇਰੇ ਰਿਸ਼ਤੇਦਾਰਾਂ ਦਾ ਸਮਾਨ ਆ, ਇਹ ਅਬੋਹਰ ਲੈ ਕੇ ਜਾ ਰਹੇ ਆ ਜੀ। ਬਹੁਤ ਕੁਝ ਸਾਨੂੰ ਮਿਲਿਆ।
ਤੁਸੀਂ ਹੋਰ ਹੋਰ ਸ਼ੋਰੂਮਾਂ ਤੇ ਗਏ ਹੋਵੋਗੇ, ਰੇਟ ਤੇ ਕੁਆਲਿਟੀ ਦਾ ਕਿੰਨਾ ਫਰਕ ਆ?
ਗਏ ਹੋਏ ਆ ਬਾਈ ਜੀ, ਦਿਨ ਰਾਤ ਦਾ ਫਰਕ ਆ, ਦਿਨ ਰਾਤ ਦਾ ਫਰਕ ਆ।
ਹੂੰ ਸੋ ਬਾਈ ਜੀ ਮੈਂ ਦੇਖ ਰਿਹਾ ਬਹੁਤ ਅੰਗਲੀਆਂ ਸੰਗਲੀਆਂ। ਬਾਈ ਜੀ ਕਹਿੰਦੇ ਤਿੰਨ ਸਾਲ ਪਹਿਲਾਂ ਆਏ ਸੀ, ਪਹਿਲਾਂ ਚਾਰ ਸਾਲ ਪਹਿਲਾਂ ਆਏ ਸੀ, ਫੇਰ ਹੀ ਰਿਸ਼ਤੇਦਾਰ, ਪਹਿਲਾਂ ਭੂਆ ਦੇ, ਫਿਰ ਮਾਸੀ ਦੇ, ਜਾਣੀ ਕਿ ਬੰਦਾ ਇੱਕ ਆਉਂਦਾ, ਬਾਅਦ 'ਚ ਸਾਰੇ ਰਿਸ਼ਤੇਦਾਰੀਆਂ ਦੇ ਵਿੱਚ Gora Tile ਹੀ ਜਾਂਦਾ।
ਸਰ, ਇੱਕ ਵਾਰੀ ਜੇ ਕੋਈ ਗਾਹਕ ਲੈ ਜੇ ਨਾ ਜੀ, ਉਹ ਸਦਾ ਲਈ ਸਾਡਾ ਹੋ ਜਾਂਦਾ ਜੀ, ਸਦਾ ਲਈ ਸਾਡਾ ਹੀ ਹੋ ਜਾਂਦਾ।
ਹਾਂ
ਪੰਜ ਪੰਜ ਸੱਤ ਸੱਤ ਸਾਲ ਹੋ ਗਏ ਕਸਟਮਰਾਂ ਨੂੰ ਆਉਂਦਿਆਂ ਨੂੰ, ਕੋਈ ਐਦਾਂ ਦੀ ਗੱਲ ਨਹੀਂ ਹੈਗੀ।
ਜੀ। ਸੋ ਆ ਵੀ ਤੁਸੀਂ ਚੈੱਕ ਕਰ ਲਓ, ਭਾਵੇਂ ਤੁਸੀਂ ਬਾਥਰੂਮ ਬਣਾਉਣੇ ਆ, ਤੁਸੀਂ ਐਲੀਵੇਸ਼ਨ ਬਣਾਉਣੇ ਆ, ਤੁਸੀਂ ਕਿਚਨ ਦੀਆਂ ਸੈਲਫਾਂ ਲੈਣੀਆਂ, ਤੁਸੀਂ ਵੱਡੇ ਸਾਈਜ਼ ਲੈਣੇ ਆ, ਤੁਸੀਂ ਪੌੜੀਆਂ ਦੇ ਸਟੈਪ ਲੈਣੇ ਹੈਗੇ ਆ, ਚਾਹੇ ਤੁਸੀਂ ਬਾਥਰੂਮ ਦੇ ਵਿੱਚ ਲੈਣੇ ਆ। ਦੇਖੋ ਨਵੇਂ ਨਵੇਂ ਡਿਜ਼ਾਈਨ, ਆਫਰਾਂ ਬਹੁਤ ਸਾਰੀਆਂ ਹੈਗੀਆਂ, ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਹੈਗੇ ਆ। ਆਉਣਾ ਤੁਸੀਂ ਰਾਮਪੁਰਾ ਫੂਲ Gora Tile ਤੇ ਆ, ਜਿੱਥੇ ਤੁਸੀਂ ਆ ਕੇ ਫਾਇਦੇ ਲੈ ਸਕਦੇ ਆ। ਆ ਐਲੀਵੇਸ਼ਨ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਇੱਥੇ ਮਿਲ ਜਾਣੇ ਆ। ਸੋ ਤੁਸੀਂ ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਵੀ ਫੋਨ ਕਰ ਸਕਦੇ ਆ। ਆਉਣਾ ਤੁਸੀਂ ਰਾਮਪੁਰਾ ਫੂਲ ਆ, ਗੂਗਲ ਦੇ ਉੱਤੇ ਤੁਸੀਂ ਸਰਚ ਮਾਰ ਲਓ, ਤੁਸੀਂ ਫੇਸਬੁੱਕ, YouTube, Instagram page ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ, ਤੁਹਾਨੂੰ ਹਰ ਕੋਈ ਜਾਣਕਾਰੀ ਮਿਲ ਜਾਣੀ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Rampura Phul.